ਚਲੋ ਠੀਕ ਹੈ ਭਾਜੀ ਹੈਂ। ਹਾਂ, ਓਕੇ ਓਕੇ।
ਬੋਲਦੇ ਨਹੀਂ ਤੁਸੀਂ ਤੇ ਕਹਿੰਦੇ ਕਿ ਮੈਂ ਮੋਟਰ ਤੇ ਚੱਲਿਆ ਤੇ ਫਿਰ ਇੱਥੇ ਬਹਿ ਗਏ।
ਮੋਟਰ ਤੇ ਚੱਲਿਆ ਸੀਗਾ, ਲੈਵਲ ਵਾਲੇ ਦਾ ਫੋਨ ਵੀ ਆਉਣ ਡਿਆ ਸੀਗਾ ਤੇ ਉਧਰੋਂ ਫੋਨ ਆ ਗਿਆ ਲਵਲੀ ਭਾਜੀ ਦਾ।
ਅੱਛਾ। ਅੱਛਾ।
ਆਹੋ, ਉਹ ਡੇ ਸੀ ਰਾਜੀ ਬਾਜੀ ਪੁੱਛਣ ਤੇ ਕਹਿੰਦੇ ਉਦਾਂ ਤੇ ਕਹਿੰਦੇ ਅੱਜ ਘਰੇ ਹੀ ਆ, ਤੇ ਸਾਨੂੰ ਕਹਿੰਦੇ ਕਹਿੰਦੇ ਤੁਸੀਂ ਆਓ ਫੇਰਾ ਮਾਰੋ ਸਾਡੇ ਕੋਲ।
ਠੀਕ ਆ। ਠੀਕ ਆ। ਠੀਕ
ਤੇ ਮੈਂ ਤੇ ਆਖਿਆ ਮੈਂ ਹੁਣ ਤੁਹਾਨੂੰ ਪਤਾ ਵੀ ਕੰਮਾਂ ਦੇ ਦਿਨ ਵਾ ਤੇ ਔਖਾ ਹੋ ਜਾਣਾ, ਮੈਂ ਕਿਹਾ ਹੁਣ ਤੇ ਆਇਆ ਨਹੀਂਗਾ ਜਾਣਾ।
ਹਾਂਜੀ ਹਾਂਜੀ।
ਤੇ ਮੈਂ ਉਹਦਾ ਸਗੋਂ ਆਖਿਆ, ਮੈਂ ਕਿਹਾ ਤੁਸੀਂ ਆਇਓ ਸਗੋਂ।
ਹੋਰ ਕੀ ਹੈ, ਤੇ ਉਦੋਂ ਤੁਹਾਡੀ ਰੁਪਿੰਦਰ ਨਾਲ ਗੱਲ ਹੋਈ?
ਰੁਪਿੰਦਰ ਨਾਲ ਨਹੀਂ ਗੱਲ ਹੋਈ ਮੇਰੀ, ਉਹਦਾ ਰਾਜੀ ਬਾਜੀ ਕਹਿਣ ਡੇ ਸੀਗੇ।
ਚਲੋ ਵਧੀਆ ਗੱਲ ਹੈ, ਠੀਕ ਠਾਕ ਆ।
ਆਹੋ।
ਉਹਦਾ ਫੋਨ ਆਉਂਦਾ ਵਾ ਤੇ ਫਿਕਰ ਹੋਣ ਲੱਗ ਜਾਂਦੀ ਆ ਵੀ ਸਾਰਾ ਕੁਝ ਠੀਕ ਠਾਕ ਹੋਵੇ।
ਹੂੰ ਨਹੀਂ, ਉਦਾਂ ਤੇ ਕਹਿੰਦੇ ਰਾਜੀ ਬਾਜੀ ਆ, ਤੇ ਇਹ ਕਹਿੰਦੇ ਕਹਿੰਦੇ ਛੁੱਟੀ ਆ ਤੇ ਸਗੋਂ ਸਾਡੇ ਕੋਲ ਆ ਜਾਓ।
ਠੀਕ ਆ।
ਤੇ ਮੈਂ ਕਿਹਾ ਮੈਂ ਕਿਹਾ ਸਾਡੇ ਕੋਲ ਤਾਂ ਆਇਆ ਨਹੀਂਗਾ ਜਾਣਾ, ਕਿਉਂ ਹੁਣ ਗਾਂਹ ਮੈਂ ਕਿਹਾ ਝੋਨੇ ਲੱਗ ਜਾਣੇ ਆ ਅਜੇ, ਮੈਂ ਕਿਹਾ ਪੈਲੀਆਂ ਲੈਵਲ ਕਰਾਉਣ ਦੇ, ਮੁੜ ਕੇ ਝੋਨੇ ਆ ਫਿਰ ਹਨਾ ਕਈ ਕੰਮ ਵਿੱਚ ਹੁੰਦੇ।
ਹੂੰ ਹੂੰ
ਤੇ ਮੈਂ ਕਿਹਾ ਤੁਸੀਂ ਆਇਓ ਕਿਸੇ ਦਿਨ, ਤੇ ਹੋ ਸਕਦਾ ਕਿਸੇ ਦਿਨ ਆਉਣ, ਤੁਸੀਂ ਤਿਆਰੀ ਰੱਖਿਓ ਥੋੜੀ ਬਹੁਤੀ।
ਕੋਈ ਗੱਲ ਨਹੀਂ, ਜਦੋਂ ਆਉਣਾ ਹੋਊਗਾ ਫੋਨ ਤੇ ਕਰਨਗੇ ਹੀ।
ਹੂੰ ਉਦਾਂ ਇੰਨਾ ਕਿ ਮੈਨੂੰ ਹੌਸਲਾ ਹੈਗਾ ਵਾ ਵੀ ਮੁੰਡਾ ਚੰਗਾ ਵਾ, ਨਹੀਂ ਤੇ ਪਹਿਲਾਂ ਜਿੰਨਾ ਸਾਨੂੰ ਧੋਖਾ ਮਿਲਿਆ ਵਾ, ਮੈਨੂੰ ਤਾਂ ਡਰ ਹੀ ਲੱਗਦਾ ਸੀਗਾ ਵੀ ਕਿਤੇ ਸਾਡੇ ਨਾਲ ਫੇਰ ਪਹਿਲਾਂ ਵਾਲਾ ਕੰਮ ਨਾ ਹੋਵੇ। ਪਰ ਨਹੀਂ, ਰਾਜੀ ਬਾਜੀ ਵੀ ਪੁੱਛਦਾ ਵਾ, ਉਦਾਂ ਵੀ ਫੋਨ ਫਾਨ ਕਰਦਾ ਵਾ, ਜੇ ਕੋਈ ਕੰਮ ਹੋਵੇ ਸਲਾਹ ਵੀ ਲੈਂਦਾ ਵਾ। ਤੇ ਇਹੋ ਕੋਈ ਹੁੰਦਾ, ਹੋਰ ਕੀ ਹੁੰਦਾ ਵਾ?
ਹਾਂਜੀ,
ਹੋਰ ਕਿਹੜਾ ਕਿਸੇ ਨੇ ਘਰ ਆ ਕੇ ਬਹਿ ਜਾਣਾ।
ਤੁਹਾਡੀ ਗੱਲ ਬਿਲਕੁਲ ਠੀਕ ਹੈ। ਅਸੀਂ ਤੇ ਪਹਿਲਾਂ ਹੀ ਬੜੇ ਟੁੱਟੇ ਹਾਂ। ਜਦੋਂ ਰੁਪਿੰਦਰ ਘਰ ਰਹਿੰਦੀ ਸੀ ਉਦੋਂ ਵੀ ਨਹੀਂ ਵੇਖੀ ਜਾਂਦੀ, ਭਾਵੇਂ ਕਿ ਉਹ ਵਿਚਾਰੀ ਕਿਸੇ ਨੂੰ ਕੋਈ ਦੁੱਖ ਨਹੀਂ ਦਿੰਦੀ, ਪਰ ਤੁਹਾਨੂੰ ਪਤਾ ਆਂਢ ਗੁਆਂਢ ਨਹੀਂ ਛੱਡਦਾ, ਉੱਤੋਂ ਨਿੱਕਾ ਜਿਹਾ ਮੁੰਡਾ ਸੀਗਾ।
ਹੂੰ ਉਹ ਨਹੀਂ ਨਹੀਂ, ਆ ਤੇ ਚੰਗਾ ਹੋ ਗਿਆ ਵਾ, ਰ-
ਉਹ ਵੀ ਵਿਚਾਰਾ ਰੋਜ਼ ਪੁੱਛਦਾ ਸੀ ਵੀ ਪਿੰਡ ਕਦੋਂ ਜਾਣਾ।
ਰੱਬ ਨੇ ਮਨ ਮਿਹਰ ਪਾਤੀ ਆ ਨਾ ਤੇ ਵਧੀਆ ਹੋ ਗਿਆ ਵਾ।
ਹਾਂ, ਹੋਰ ਕੀ ਆ।
ਜੇ ਕਿਤੇ ਇਹ ਕੰਮ ਨਾ ਨਾ ਹੁੰਦਾ ਤੇ ਲੋਕਾਂ ਨੇ ਹੁਣ ਤੱਕ ਮਿਹਣੇ ਮਾਰ ਮਾਰ ਕੇ ਖੁਸ਼ੀ ਭਾਵੇਂ ਤੇ ਉਹ ਚਦੈਣ ਹੋ ਜਾਂਦੀ।
ਇਹ ਤੇ ਗੱਲ ਤੁਹਾਡੀ ਠੀਕ ਆ, ਪਰ ਚਲੋ ਆਪਣੇ ਘਰ ਚੰਗੀ ਆ ਨਾ ਹੁਣ, ਤੇ ਸਾਨੂੰ ਵੀ ਠੰਡੀ ਹਵਾ ਆਉਂਦੀ।
ਪਰ ਮੈਂ ਇੱਕ ਕੰਮ ਵੇਖਿਆ ਲੋਕਾਂ ਦਾ, ਦੁਨੀਆ ਨੂੰ ਦੋਵੇਂ ਪਾਸੇ ਵੇਲਾ ਦੰਦੇ ਹੁੰਦੇ ਆ। ਹੁਣ ਜੇ ਉਹਨੂੰ ਅਸੀਂ ਆਪਣੇ ਘਰ ਰੱਖਦੇ ਤੇ ਫਿਰ ਵੀ ਲੋਕਾਂ ਕਹਿਣਾ ਸੀ ਕਿ ਤੁਸੀਂ ਘਰ ਨੌਕਰਾਣੀ ਭਾਲ ਕੇ ਰੱਖੀ ਆ, ਤੇ ਜੇ ਉਹਦਾ ਵਿਆਹ ਕਰਤਾ ਤੇ ਪਤਾ ਤੇ ਸਾਨੂੰ ਲੱਗਦਾ ਹੀ ਆ, ਫਿਰ ਲੋਕੀ ਕਹਿੰਦੇ ਆ ਕਿ ਦੋਹਰਾ ਵਿਆਹ ਕੀਤਾ, ਸਾਨੂੰ ਕਿਹੜਾ ਪਤਾ ਨਹੀਂ ਲੱਗਦਾ।
ਹਾਂ, ਲੋਕਾਂ ਦੀ ਕਿਹੜੀ ਗੱਲ ਆ, ਉਹਨਾਂ ਤੇ ਕਹਿੰਦੇ ਰਹਿਣਾ ਹੈ। ਬਸ ਡਰ ਇਸੇ ਗੱਲ ਤੋਂ ਲੱਗਦਾ ਵਾ ਵੀ ਜੇ ਉਹ ਇੱਥੇ ਰਹਿੰਦੀ ਲੋਕੀ ਗੱਲਾਂ ਕਰਦੇ ਤੇ ਸਾਡੇ ਸਾਰਿਆਂ ਦੇ ਵਿੱਚ ਨਾ ਕੋਈ ਅਣਬਣ ਹੋ ਜਾਂਦੀ। ਹੁਣ ਉਹ ਆਪਣੇ ਘਰ ਆ ਤੇ ਅਸੀਂ ਆਪਣੇ ਘਰ ਆ, ਮਿਲਣ ਗਿਲਣ ਜਾਏ ਬੰਦਾ, ਸੁੱਖ ਸੰਦ ਪੁੱਛੇ ਤੇ ਬਸ ਸਭ ਕੁਝ ਰਾਜੀ ਬਾਜੀ ਆ।
ਉਹ ਨਹੀਂ ਵਧੀਆ ਹੁਣ ਤੇ ਬਹੁਤ ਸੁੱਖ ਵਾ ਤੇ ਹੋਰ ਕੀ। ਨਹੀਂ ਹੁਣ ਆਉਣਗੇ ਨਾ ਤੇ ਵਧੀਆ ਰੋਟੀ ਪਾਣੀ ਬਣਾਇਓ, ਵਧੀਆ ਸੇਵਾ ਕਰਿਓ, ਅਗਲੇ ਨੂੰ ਇਹ ਨਾ ਹੋਊਗਾ ਵੀ ਗਲੋਂ ਗਲਾਵਾਂ ਹੀ ਲਾਤਾ ਬਿਲਕੁਲ।
ਹਾਂਜੀ, ਕੋਈ ਗੱਲ ਨੀ। ਉਹ ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਉਹ ਤੇ ਗੱਲ ਤੁਹਾਡੀ ਠੀਕ ਆ।
ਹਾਂ
ਨਾਲੇ ਉਹ ਕਿਹੜਾ ਰੋਜ਼ ਤੁਰੇ ਆ। ਮੈਂ ਤੇ ਅੱਗੇ ਇੱਕ ਗੱਲ ਸੋਚਣ ਦੀ ਹਾਂ, ਫਿਰ ਰੁਪਿੰਦਰ ਵਿਚਾਰੀ ਨਾ ਇੱਥੇ ਤਰਲੇ ਲੈਂਦੀ ਰਹਿੰਦੀ ਸੀ ਤੁਹਾਡੇ ਤੋਂ ਝੱਕਦੀ ਸੀਗੀ, ਤੁਹਾਨੂੰ ਕੋਈ ਗੱਲ ਨਹੀਂ ਸੀ ਦੱਸਦੀ, ਮੁੰਡੇ ਦੀਆਂ ਫੀਸਾਂ ਲੇਟ ਹੋ ਜਾਣੀਆਂ। ਅਸੀਂ ਤੇ ਉਦੋਂ ਹੀ ਪੁੱਛਣਾ ਨਾ ਜਦੋਂ ਸਾਡੇ ਕੰਨੀ ਗੱਲ ਪੈਣੀ, ਉਹਨੇ ਆਪ ਨਾ ਦੱਸਣਾ। ਤੇ ਹੁਣ ਇਹ ਆ ਵੀ ਉੱਥੇ ਜਿਹੜੀ ਕੁੜੀ ਆ ਉਹਨੂੰ ਵੀ ਮਾਂ ਮਿਲ ਗਈ ਆ ਤੇ ਨੂਰ ਵੀ ਸਕੂਲ ਜਾਣ ਲੱਗ ਪਿਆ ਵਾ, ਦੋਵੇਂ ਭੈਣ ਭਰਾ ਹੋ ਗਏ ਆ। ਤੇ ਇਹ ਆ ਵੀ ਚਲੋ ਦੋਵਾਂ ਦਾ ਸਰਦਾ ਜਾਊਗਾ।
ਉਹ ਆਹੋ, ਸਾਥ ਹੋ ਗਿਆ ਉਹਨਾਂ ਦਾ। ਇਹ ਤੇ ਗੱਲ ਤੁਹਾਡੀ ਬਿਲਕੁਲ ਠੀਕ ਆ। ਤੇ ਮੈਨੂੰ ਲੱਗਦਾ ਵਾ ਵੀ ਉਹਨਾਂ ਦੇ ਸੁਭਾਅ 'ਚ ਵੀ ਬਹੁਤਾ ਫਰਕ ਇਸੇ ਕਰਕੇ ਪਿਆ ਵਾ।
ਹੂੰ
ਹੁਣ ਉਹਨਾਂ ਨੂੰ ਵੀ ਓਨੀ ਲੋੜ ਸੀ ਜਿੰਨੀ ਰੁਪਿੰਦਰ ਨੂੰ ਸੀ, ਹਨਾ?
ਬਿਲਕੁਲ ਬਿਲਕੁਲ।
ਤੇ ਚੱਲ ਨਾਲੇ ਭੈਣ ਭਰਾ ਦਾ ਸਾਥ ਹੋ ਗਿਆ ਵਾ ਤੇ ਨਾਲੇ ਇਹਨਾਂ ਨੂੰ ਇੱਕ ਦੂਜੇ ਦਾ ਆਸਰਾ ਹੋ ਗਿਆ, ਹਨਾ?
ਹੂੰ ਇਹ ਤੇ ਗੱਲ ਤੁਹਾਡੀ ਠੀਕ ਹੈ।
ਇਹ ਤੇ ਨਾਲੇ ਉਹਨਾਂ ਕਿਹਾ ਵੀ ਵੇਖ ਲੈ ਖੂਹ ਦੀ ਆਵਾਜ਼ ਵਾ, ਜਿੱਦਾਂ ਦੀ ਕੋਈ ਮਾਰੂਗਾ ਉਦਾਂ ਦੀ ਸੁਣੂਗਾ। ਬਾਕੀ ਕੋਈ ਗੱਲ ਨਹੀਂ, ਜਿੱਦਣ ਆਉਂਦੇ ਆ ਨਾ ਵਧੀਆ ਜੀ ਤਿਆਰੀ ਕਰਿਓ, ਠੀਕ ਹੈ ਨਾ? ਤੇ ਵਧੀਆ ਖਾਣ ਪੀਣ ਵਾਸਤੇ ਉਹਨਾਂ ਵਾਸਤੇ ਬਣਾਇਓ।
ਚਲੋ ਕੋਈ ਨਹੀਂ, ਹੋ ਆਓ ਫਿਰ ਤੁਸੀਂ।
ਆ ਮੈਂ ਆ ਗਿਆ ਬੰਬੀ ਤੋਂ ਹੋ ਕੇ ਫਿਰ ਹੈਂ, ਉੱਥੇ ਵੀ ਬੰਦੇ ਆਏ ਆ ਤੇ ਡੀਕਣ ਦੇ ਮੈਨੂੰ, ਮੈਂ ਤੇ ਫੋਨ ਤੇ ਗੱਲ ਕਰਦਾ ਰਿਹਾ।
ਚਲੋ ਠੀਕ। ਰੁਪਿੰਦਰ ਵਿਚਾਰੀ ਨੇ ਨਾ ਆਪਣਾ ਦੁੱਖ ਕਿੱਦਾਂ ਕੱਟਿਆ ਇਹ ਮੈਨੂੰ ਚੰਗੀ ਤਰ੍ਹਾਂ ਪਤਾ ਆ। ਇੱਕ ਘਰ ਚੋਂ ਉੱਜੜ ਕੇ ਦੂਜੇ ਘਰ ਵਸਣਾ ਕਿਹੜਾ ਸੌਖਾ ਪਿਆ ਵਾ। ਵਿਚਾਰੀ ਬੜੀ ਸਿਆਣੀ ਆ, ਗਾਂਹ ਜਾ ਕੇ ਵੀ ਆਪਣਾ ਸਾਰਾ ਕੁਝ ਸਾਂਭਿਆ ਵਾ।
ਹਾਏ, ਕਦੇ ਦੀ ਹਵੇਲੀ ਗਈ ਆ, ਅਜੇ ਤੱਕ ਨਹੀਂ ਮੁੜੀ ਕਿਤੇ ਹਵੇਲੀ ਵੱਲੋਂ। ਖਰੇ ਕਿੱਥੇ ਚਲ ਗਈ ਆ? ਕਿਤੇ ਗੱਲੀ ਪੈ ਗਈ ਜਾਪਦੀ ਕਿਸੇ ਨਾਲ ਜਾ। ਡਸਟਬਿਨ ਵੀ ਇੱਥੇ ਪਿਆ ਵਾ, ਆਹ ਪਤਾ ਨਹੀਂ ਕਿੱਧਰ ਨੂੰ ਚਲ ਗਈ ਆ। ਆਵਾਜ਼ ਇੱਧਰੋਂ ਆਉਣ ਡਈ ਆ ਮੈਨੂੰ, ਇਹ ਗੱਲੀ ਪਤਾ ਨਹੀਂ ਕਿਹਦੇ ਨਾਲ ਲੱਗੀ ਆ, ਆਵਾਜ਼ ਇੱਧਰੋਂ ਆਉਣ ਡਈ ਆ। ਕੋਈ ਨਹੀਂ, ਘਰ ਆ ਲੈਣ ਦੇ ਜਰਾ ਕੁ ਇਹਨੂੰ, ਇਹਨੂੰ ਮੈਂ ਮੱਤ ਦਿੰਨੀ ਆ ਚੰਗੀ ਤਰ੍ਹਾਂ ਜਰਾ ਕੁ ਇਹਨੂੰ। ਨਹੀਂ, ਇੱਧਰ ਆ, ਕਿੱਧਰੋਂ ਆਈ ਆ ਤੂੰ?
ਮੰਮੀ, ਮੈਂ ਕਿੱਥੋਂ ਆਉਣਾ ਵਾ? ਮੈਂ ਤਾਂ ਕੂੜਾ ਸੁੱਟਣ ਗਈ ਸੀਗੀ।
ਤੂੰ ਅੱਜ ਦੀ ਗਈ ਆ ਕੂੜਾ ਸੁੱਟਣ?
ਉਹ ਮੰਮੀ, ਗਈ ਤੇ ਹੈਗੀ ਉੱਥੇ ਹਵੇਲੀ, ਥੋੜਾ ਜਿਹਾ ਕੰਮ ਸੀ, ਮੁੜ ਕੇ ਫਿਰ ਮੈਂ ਉਹ ਕਰਕੇ ਆਈ।
ਹਵੇਲੀਓਂ ਤੇ ਮੈਂ ਫੇਰਾ ਮਾਰ ਕੇ ਹਵੇਲੀ ਤੇ ਕੋਈ ਵੀ ਨਹੀਂ ਸੀ ਉੱਥੇ।
ਉੱਥੋਂ ਮੈਂ ਕੰਮ ਕਰਕੇ ਨਾ ਆ ਗਈ ਸੀ ਤੇ ਸਾਹਮਣੇ ਭੂਆ ਜੀ ਬੈਠੇ ਸੀ ਤੇ ਮੈਂ ਉਹਨਾਂ ਵੱਲ ਨੂੰ ਚਲ ਗਈ।
ਨੀ ਕੱਲ ਦੀ ਭੂਆ ਆਈ ਆ, ਉਹ ਇੱਧਰ ਤੇ ਕਿਤੇ ਵੜੀ ਨਹੀਂ ਉਹ, ਤੇ ਤੈਨੂੰ ਬੜਾ ਹੇਜ ਚੜਿਆ ਸੀ ਭੂਆ ਦਾ।
ਉਹ ਮੰਮੀ ਜੀ, ਭੂਆ ਜੀ ਸਾਹਮਣੇ ਬੈਠੇ ਸੀ ਤੇ ਹੁਣ ਮੈਂ ਵੇਖ ਕੇ ਇੱਧਰ ਨੂੰ ਆਉਂਦੀ ਚੰਗੀ ਲੱਗਦੀ ਸੀ? ਮੈਂ ਤੇ ਤਾਂ ਕਰਕੇ ਸਾਹਮਣੇ ਚਲ ਗਈ ਵੀ ਚੱਲ ਬੁਲਾ ਹੀ ਆਉਣੀ ਆ।
ਤੈਨੂੰ ਭੂਆ ਦਾ ਬੜਾ ਹੇਜ ਚੜਿਆ ਸੀਗਾ, ਗਈ ਤੂੰ ਹਵੇਲੀ ਸੀ ਤੇ ਜਾ ਕੇ ਤੂੰ ਉੱਧਰ ਵੜ ਗਈ ਜਾ ਕੇ ਤੂੰ।
ਉਹ ਮੰਮੀ, ਉਹਦੇ ਸਾਹਮਣੇ ਬੈਠੇ ਸੀਗੇ ਤੇ ਮੈਂ ਹੁਣ ਚੰਗੀ ਥੋੜੀ ਲੱਗਦੀ ਸੀ ਤੇ ਮੈਂ ਤੇ ਜਾਣਾ ਹੀ ਸੀ ਮਿਲਣ ਫਿਰ।
ਬਹੁਤਾ ਹੀ ਹੇਜ ਆਉਂਦਾ ਤੈਨੂੰ, ਜ਼ਿਆਦਾ ਹੀ ਕੋਈ ਮਿਲਦਾ ਉਹਨੂੰ, ਉਹ ਤੇ ਕਦੇ ਵੜਦੀ ਨਹੀਂ ਇੱਧਰ।
ਮੰਮੀ, ਆਉਂਦੀ ਤੇ ਹੈਗੀ ਆ ਵਿਚਾਰੀ ਹੁਣ।
ਮੈਂ ਕੰਧ ਨਾਲ ਸੁਣੀਆਂ ਗੱਲਾਂ ਸੁਣੀਆਂ ਖਲੋ ਕੇ ਤੁਹਾਡੀਆਂ।
ਗੱਲਾਂ ਅਸੀਂ ਕਾਹਦੀਆਂ ਕਰਨ ਡਏ ਸੀ? ਘਰੇਲੂ ਹੀ ਡਏ ਸੀ ਕਰਨ।
ਮੈਨੂੰ ਪਤਾ ਜਿਹੜੀਆਂ ਘਰੇਲੂ ਗੱਲਾਂ ਕਰਨ। ਸੁਣ ਲੈ ਗੱਲ, ਜੇ ਮੇਰੇ ਕੋਲ ਪੁੱਛਿਆ ਤੋਂ ਬਗੈਰ ਤੂੰ ਪੈਰ ਪਾ- ਬਾਹਰ ਪਾਇਆ ਨਾ ਤੇ ਫੇਰ ਤੂੰ ਵੇਖ ਲਈ।
ਉਹ ਮੰਮੀ, ਮੈਂ ਜਿੱਥੇ ਵੀ ਜਾਨੀ ਤੁਹਾਨੂੰ ਦੱਸ ਕੇ ਜਾਨੀ, ਪੁੱਛ ਕੇ ਜਾਨੀ ਆ। ਉਹ ਤੇ ਸਿਰਫ ਮੈਂ ਗਈ ਸੀ ਸਾਹਮਣੇ ਤੇ ਭੂਆ ਜੀ ਬੈਠੇ ਸੀ ਤੇ ਹੁਣ ਮੈਂ ਦੱਸੋ ਕਿੱਦਾਂ ਨਾ ਜਾਂਦੀ ਉਧਰ ਨੂੰ?
ਤੇਰਾ ਮਤਲਬ ਕੀ ਜਾਣ ਦਾ ਪਹਿਲਾਂ ਉੱਧਰ? ਮੈਨੂੰ ਪੁੱਛ ਕੇ ਜਾਂਦੀ ਕਰ ਮੈਂ ਚੱਲੀ ਆ ਉੱਧਰ।
ਪਤਾ ਨਹੀਂ ਤੁਸੀਂ ਕਿਉਂ ਇੰਨੇ ਗਰਮ ਹੋਣ ਡੇ ਜੇ? ਗੱਲ ਤੇ ਕੋਈ ਵੀ ਨਹੀਂ ਆ, ਬਸ ਇਹੋ ਹੀ ਆ ਨਾ ਵੀ ਮੈਂ ਭੂਆ ਲਾਗੇ ਬਹਿ ਗਈ ਆ ਦੋ ਮਿੰਟ, ਫਿਰ ਕੀ ਹੋ ਗਿਆ ਦੱਸ?
ਤੇ ਭੂਆ ਤੈਨੂੰ ਕਿੰਨੀ ਕੁ ਮਿਲਣ ਆਈ ਹੈਗਾ? ਮੈਂ ਤੈਨੂੰ ਕਿਹਾ ਵੀ ਜ਼ਬਾਨ ਬੰਦ ਕਰ ਲਾ, ਮੇਰੇ ਗਾੜੀ ਕੂ ਨਾ, ਕੰਮ ਸਾਰਾ ਹੀ ਘਰ ਦਾ ਪਿਆ ਕਰਨ ਵਾਲਾ ਅਜੇ।
ਤੇ ਤੂੰ ਭੱਜ ਨਾ ਹਵੇਲੀ ਚੱਲ ਗਈ ਤੇ ਹਵੇਲੀਓਂ ਤੂੰ ਉਧਰ ਜਾ ਵੜੀ ਆ ਕੇ।
ਮੰਮੀ, ਕੰਮ ਮੈਂ ਹੀ ਕਰਨਾ ਵਾ, ਕਿੰਨੇ ਕਰਨਾ ਵਾ? ਤੇ ਕੋਈ ਗੱਲ ਨਹੀਂ, ਕੰਮ ਹੀ ਆ, ਕੰਮ ਮੈਂ ਕਰ ਲੈਨੀ ਆ।
ਤੇ ਜੇ ਹੁਣੇ ਸਾਡੇ ਘਰ ਕੋ ਆ ਜਾ ਤੇ ਕੀ ਸਾਨੂੰ ਆਖੇ ਆਣ ਕੇ ਵੀ ਆਹ ਜੇ ਦੋ ਰੰਨਾਂ ਤੇ ਇੱਕੋ ਜਿਹੀਆਂ ਤੇ ਇਹਨਾਂ ਨੇ ਆ ਕੰਮ ਵੀ ਨਹੀਂ ਕੀਤਾ ਅਜੇ।
ਤੇ ਕੰਮ ਕਾਹਦਾ ਵਾ? ਸਾਫ ਸਫਾਈਆਂ ਤੇ ਹੋ ਗਈਆਂ ਵਾ, ਸਿਰਫ ਰਸੋਈ ਦਾ ਹੀ ਰਹਿ ਗਿਆ ਵਾ, ਉਹ ਵੀ ਕਰ ਲੈਨੀ ਆ ਹੁਣ ਮੈਂ।
ਜੇ ਨਹੀਂ ਨਾ ਤੇਰੇ ਮੰਨਣ ਚ ਆਉਂਦੀ ਤੇ ਮੈਂ ਲਾਉਣ ਲੱਗੀ ਬਾਹਰ ਵਾਲੇ ਨੂੰ ਫੋਨ, ਉਹਨੂੰ ਆ ਦੱਸਣੀਆਂ ਸਾਰੀਆਂ ਗੱਲਾਂ, ਤੇਰੀਆਂ ਕਰਤੂਤਾਂ।
ਮੰਮੀ, ਮੈਂ ਕੀਤਾ ਕੀ ਆ, ਮੈਨੂੰ ਇਹ ਤੇ ਦੱਸ ਦਿਓ, ਮੇਰੀ ਗਲਤੀ ਕੀ ਆ ਜਿਹੜਾ ਤੁਸੀਂ ਇਦਾਂ ਡੇ ਜੇ ਮੈਨੂੰ ਬੋਲਣ?
ਜਦੋਂ ਤੂੰ ਵਾੜੇ ਨਹੀਂ ਵੜਦੀ, ਮੈਂ ਤੇ ਮੇਰਾ ਕਹਿਣਾ ਨਹੀਂ ਮੰਨਣਾ ਤੇ ਮੈਂ ਤੇ ਫਿਰ ਕਹਿਣਾ ਹੀ ਆ ਉਹਨੂੰ ਹੁਣ।
ਤੇ ਕਹਿਣਾ ਤੁਹਾਡਾ ਹੀ ਮੰਨਦੀ ਆ, ਆਹ ਦੋ ਮਿੰਟ ਵਾ ਬਸ ਭੂਆ ਲ- ਲਾਗੇ ਬਹਿ ਗਈ, ਹੋਰ ਮੈਂ ਕਿੱਥੇ ਚਲ ਗਈ ਆ ਦੱਸੋ?
ਇੱਕ ਨਖੱਤਾ ਉਹ ਵੀ ਨਹੀਂ ਚੰਗਾ ਜੇ ਕਿਤੇ, ਚਲੋ ਫੇਰਾ ਤੋਰਾ ਕਿਤੇ ਮਾਰ ਜੇ ਤੇ ਸਾਲ ਸਹੀ ਮੈਨੂੰ ਤਾਂ ਵੀ ਕਿਤੇ ਕਿਸੇ ਨੂੰ ਪਤਾ ਲੱਗ ਜੇ ਕਿਤੇ।
ਚਲੋ ਕੋਈ ਨਹੀਂ, ਕਰ ਲੈਨੀ ਆ ਮੈਂ ਕੰਮ।
ਵੇਖ, ਜੇ ਮੈਂ ਆਖਿਆ ਵਾ ਨਾ ਤੇ ਕਿੱਡੀ ਫਿੰਡ ਖਲਾਰੀ ਆ ਗਾੜੀਆਂ। ਇੰਨਾ ਨਹੀਂ ਸੋਚਦੀ ਵੀ ਮੇਰੀ ਗਲਤੀ ਆ, ਤੇ ਸਗੋਂ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀ ਆ ਗਾੜੀਆਂ ਇਹ।
ਭਾਬੀ, ਭਾਬੀ,
ਆ ਜਾ ਦਲਜੀਤ।
ਭਾਬੀ, ਕੀ ਗੱਲ ਹੋਈ ਆ?
ਹਾਂ। ਕੋਈ ਵੀ ਨਹੀਂ, ਗੱਲ ਕੀ ਹੋਣੀ ਹੈ?
ਗੱਲ ਕਿਉਂ ਨਹੀਂ ਹੋਈ ਆ? ਆ ਰੋਣ ਡੇ ਤੁਸੀਂ।
ਉਦਾਂ ਹੀ ਬਸ।
ਉਹ ਗੱਲ ਦੱਸੋ, ਗੱਲ ਕੀ ਆ?
ਗੱਲ ਕੀ ਹੋਣੀ ਹੈ ਦਲਜੀਤ? ਦਲਜੀਤ, ਹੋਣਾ ਕੀ ਆ, ਕਿੰਨਾ ਮੈਂ ਤੇਰੇ ਸਾਹਮਣੇ ਕੰਮ ਕਰਦੀ ਆ, ਸਾਰਾ ਹੀ ਕਰਦੀ ਆ। ਮੰਮੀ ਨੂੰ ਮੈਂ ਕਦੀ ਕੋਈ ਕੰਮ ਨਹੀਂ ਕਰਨ ਦਿੱਤਾ ਹੈਗਾ। ਜੇ ਤੂੰ ਆ ਜਿਹੜੀ ਗੱਲ ਕਹਿਣਾ ਵਾ ਵੀ ਮੇਰੇ ਕੱਪੜੇ ਧੋ ਦੋ, ਚਾਹੇ ਮੈਨੂੰ ਰੋਟੀ ਦੇ ਦੋ, ਉਸੇ ਵੇਲੇ ਮੈਂ ਪੂਰੀ ਕਰਦੀ ਆ। ਤੇ ਫਿਰ ਵੀ ਜੇ ਮੇਰੀ ਇਸ ਘਰ ਦੇ ਵਿੱਚ ਇੱਜ਼ਤ ਨਾ ਹੋਵੇ ਤੇ ਤੂੰ ਆਪ ਹੀ ਸੋਚ ਵੀ ਕਿੱਡੀ ਮਾੜੀ ਗੱਲ ਵਾ ਫਿਰ।
ਭਾਬੀ, ਤੁਹਾਡੀ ਇੱਜ਼ਤ ਹੈ ਨਹੀਂ ਆ? ਕੌਣ ਕਹਿੰਦਾ ਤੁਹਾਨੂੰ? ਸਾਰਾ ਕੰਮ ਤੁਸੀਂ ਕਰਦੇ, ਮੈਨੂੰ ਸਾਰਾ ਪਤਾ ਵਾ। ਨਾਲੇ ਗੱਲ ਹੋਈ ਕੀ ਆ, ਗੱਲ ਤਾਂ ਦੱਸੋ ਮੈਨੂੰ।
ਗੱਲ ਕੀ ਹੋਣੀ ਆ ਦਲਜੀਤ, ਮੈਂ ਨਾ ਕੰਮ ਕੁਮ ਕਰਕੇ ਨਾ ਤੇ ਕੂੜਾ ਸੁੱਟਣ ਗਈ ਸੀ ਹਵੇਲੀ।
ਹਾਂਜੀ।
ਤੇ ਉੱਥੇ ਸਾਹਮਣੇ ਭੂਆ ਜੀ ਬੈਠੇ ਸੀਗੇ।
ਅੱਛਾ।
ਤੇ ਮੈਂ ਵੇਖ ਕੇ ਤੇ ਉਹਨਾਂ ਵੱਲ ਨੂੰ ਚਲ ਗਈ ਸਾਹਮਣੇ। ਹੁਣ ਮੈਂ ਘਰ ਨੂੰ ਆਉਂਦੀ ਚੰਗੀ ਥੋੜੀ ਲੱਗਦੀ ਸੀ, ਉਹ ਸਾਹਮਣੇ ਬੈਠੇ ਸੀ ਤੇ।
ਆ ਤਾਂ ਮਿਲ ਕੇ ਆਉਣਾ, ਉੱਥੇ ਕਿਉਂ ਆਉਣਾ ਸੀ?
ਮਿਲ ਕੇ ਹੀ ਆਉਣਾ ਸੀ। ਤੇ ਮੰਮੀ ਨੇ ਨਾ ਮੈਨੂੰ ਇੰਨੀਆਂ ਗੱਲਾਂ ਕੀਤੀਆਂ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ, ਇੰਨੀ ਮੇਰੀ ਬੇਇੱਜ਼ਤੀ ਕੀਤੀ ਨਾ, ਬਹੁਤ ਹੀ ਜ਼ਿਆਦਾ।
ਭਾਬੀ, ਮੰਮੀ ਦਾ ਨਾ ਦਿਮਾਗ ਖਰਾਬ ਹੋ ਗਿਆ ਵਾ, ਪਤਾ ਨਹੀਂ ਭੂਆ ਨੂੰ ਕਿਉਂ ਨਹੀਂ ਚੰਗਾ ਸਮਝਦੇ, ਮੈਨੂੰ ਤੇ ਇਹੋ ਸਮਝ ਨਹੀਂ ਆਉਂਦੀ।
ਦਲਜੀਤ, ਪਹਿਲਾਂ ਤੇ ਮੰਮੀ ਚੰਗੀ ਸੀ, ਆ ਜਦੋਂ ਦਾ ਲਵਲੀ ਦਾ ਵਿਆਹ ਹੋ ਗਿਆ ਵਾ ਨਾ, ਉਦੋਂ ਦਾ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ। ਇਹ ਤੇ ਨਾ ਭੂਆ ਨੂੰ ਤੇ ਨਾ ਮੈਨੂੰ ਚੰਗਾ ਹੀ ਨਹੀਂ ਸਮਝਦੇ ਹੈਗੇ।
ਭਾਬੀ, ਮੇਰੀ ਗੱਲ ਸੁਣੋ, ਉਹਨਾਂ ਮਾੜਾ ਕੀਤਾ ਕੀ ਆ? ਜੇ ਅਗਲੇ ਦਾ ਘਰ ਵਸ ਗਿਆ ਵਾ ਹੋਰ ਕੀ ਚਾਹੀਦਾ ਵਾ? ਸਗੋਂ ਖੁਸ਼ ਹੋਣਾ ਚਾਹੀਦਾ ਵਾ।
ਇਹ ਗੱਲ ਅਸੀਂ ਸਮਝਦੇ ਆ ਨਾ, ਪਰ ਮੰਮੀ ਨਹੀਂ ਨਾ ਸਮਝਦੇ ਹੈਗੇ। ਮੰਮੀ ਨੂੰ ਵੀ ਸਮਝਣਾ ਚਾਹੀਦਾ ਵਾ ਨਾ।
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਸਮਝਾਉਣਾ ਨਾ ਜਾ ਕੇ ਵੀ ਇਹ ਕਿੱਦਾਂ ਦੀ ਗੱਲ ਹੋਈ ਆ।
ਚੱਲ ਕੋਈ ਗੱਲ ਨਹੀਂ ਦਲਜੀਤ, ਤੂੰ ਨਾ ਹੁਣ ਕੋਈ ਗੱਲ ਕਰੀ।
ਉਹ ਨਹੀਂ ਭਾਬੀ, ਉਦਾਂ ਸੂਤ ਨਹੀਂ ਹੋਣਾ ਇਹਨਾਂ ਨੇ।
ਹੁਣ ਮੈਨੂੰ ਕਹਿਣ ਡੇ ਸੀ ਵੀ ਮੈਂ ਨਾ ਲੱਗੀ ਆ ਵੀਰ ਤੇਰੇ ਵੱਲੋਂ ਵੀ ਉਹਨੂੰ ਫੋਨ ਕਰਨ ਲੱਗੀ ਆ ਤੇ ਉਹਨੂੰ ਦੱਸਣ ਲੱਗੀ ਆ ਵੀ ਇਹ ਮੇਰੇ ਕਹਿਣੇ 'ਚ ਨਹੀਂ ਚੱਲਦੀ। ਤੇ ਮੈਂ ਜਿੱਥੇ ਜਾਂਦੀ ਆ ਇਹਨਾਂ ਨੂੰ ਪੁੱਛ ਕੇ ਦੱਸ ਕੇ ਮੈਂ ਫੇਰ ਜਾਂਦੀ ਆ। ਮੈਂ ਕਦੀ ਅੱਜ ਤੀਕ ਆਪਣੀ ਮਰਜ਼ੀ ਕੀਤੀ ਆ?
ਕੋਈ ਗੱਲ ਨਹੀਂ, ਤੁਸੀਂ ਪਰਵਾਹ ਨਾ ਕਰੋ, ਵੀਰ ਨਾਲ ਮੈਂ ਆਪੇ ਗੱਲ ਕਰ ਲੂੰਗਾ ਵੀ ਗਲਤੀ ਕਿਹਦੀ ਆ। ਮੈਨੂੰ ਭਾਬੀ ਸਾਰਾ ਹੀ ਪਤਾ ਵਾ, ਇਹ ਮੰਮੀ ਜਾਣਬੁੱਝ ਕੇ ਕਰਦੀ ਆ।
ਚੱਲ ਕੋਈ ਨਹੀਂ, ਤੂੰ ਨਾ ਮੇਰਾ ਬਾਊ ਮੰਮੀ ਨਾਲ ਕੋਈ ਗੱਲ ਕਰੀ।
ਉਹ ਤੁਸੀਂ ਗੱਲ ਛੱਡੋ, ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ ਕਰਦਾ ਜਾ ਕੇ। ਭਾਬੀ ਇਹ ਥੋੜੀ ਗੱਲ ਵਾ, ਇੱਕ ਬੰਦਾ ਸਾਰੀ ਦਿਹਾੜੀ ਟੁੱਟ ਟੁੱਟ ਮਰਦਾ ਰਵੇ, ਬਾਅਦ ਚੋਂ ਗੱਲਾਂ ਵੀ ਸੁਣੇ। ਉਹ ਤੁਸੀਂ ਚੁੱਪ ਕਰੋ, ਮੈਂ ਗੱਲ ਕਰਕੇ ਆਉਣਾ ਉਹਨਾਂ ਨਾਲ।
ਦਲਜੀਤ, ਉਹਨੇ ਫੇਰ ਮੇਰੇ ਦੁਆਲੇ। ਮੈਂ ਤੇ ਐਵੇਂ ਦੱਸ ਬੈਠੀ ਆ ਇਹਨੂੰ, ਇਹਨੇ ਹੁਣ ਜਾ ਕੇ ਮੰਮੀ ਦੇ ਦੁਆਲੇ ਹੋ ਜਾਣਾ ਵਾ ਤੇ ਮੰਮੀ ਨੇ ਫੇਰ ਮੇਰੇ ਦੁਆਲੇ ਹੋਣਾ ਵਾ ਵੀ ਤੂੰ ਉਹਨੂੰ ਦੱਸਿਆ ਵਾ।
ਵੇਖੋ, ਸਾਰਾ ਹੀ ਖਲਾਰਾ ਪਿਆ ਵਾ। ਕਦੇ ਮਾਸਾ ਗੱਲ ਕਹਿ ਤੀ ਤੇ ਉਹਨੇ ਚ ਹੀ ਅੱਗ ਪੈ ਗਈ ਆ ਇਹਨੂੰ, ਤੇ ਕਿਤੇ ਮੈਂ ਕਿਤੇ ਸ- ਖਲਾਰਾ ਹੀ ਸਾਂਭ ਲਾਂ ਮੈਂ ਆਣ ਕੇ ਕਿਤੇ। ਕੀ ਕਰਾਂ ਮੈਂ ਵੀ
ਮੰਮੀ ਮੇਰੀ ਗੱਲ ਸੁਣੋ, ਇੱਥੇ ਬੈਠੋ।
ਖਪਾ ਖਾਨਾ। ਹਾਂ, ਤੂੰ ਦੱਸ ਹੁਣ।
ਇਹ ਮੇਰੀ ਗੱਲ ਸੁਣੋ, ਗੱਲ ਕੀ ਹੋਈ ਆ? ਭਾਬੀ ਨੂੰ ਕਿਉਂ ਬੋਲੇ ਤੁਸੀਂ?
ਕਿਹੜੀ ਗੱਲ ਹੋਈ? ਭਾਬੀ ਲੈਣ ਕੀ ਗਈ ਸੀ ਉਧਰ?
ਉਹ ਜੇ ਚਲੀ ਗਏ ਆ ਤੇ ਫਿਰ ਕੀ ਹੋ ਗਿਆ?
ਉਹ ਕਿੰਨੀ ਕੁ ਆਈ ਇੱਧਰ?
ਭੂਆ ਬਗਾਨੀ ਆ?
ਆਈ ਇੱਧਰ ਉਹ ਤੁਹਾਨੂੰ ਮਿਲਣ ਨੂੰ?
ਤੇ ਉਹ ਜੇ ਕੱਲ ਰਹਿਣ ਆਏ ਆ ਤੇ ਆਉਣਾ ਹੀ ਇੱਧਰ ਉਹਨਾਂ ਨੇ।
ਮੇਰੀ ਸੁਣ ਲਾ ਦ- ਦਲਜੀਤ ਗੱਲ, ਜਿੱਥੇ ਵੀ ਤੇਰਾ ਹੁੰਦਾ ਵਾ ਨਾ ਤੇ ਆਪਣਾ ਵਿਆਹ ਕਰਾ ਲਾ। ਇਹਨੇ ਸਾਨੂੰ ਕੱਲ ਨੂੰ
ਗੱਲ ਮੈਂ ਕੋਈ ਕਰਨਾ ਆ, ਤੁਸੀਂ ਵਿਆਹ ਦੀ ਲੈ ਕੇ ਬਹਿ ਗਏ ਹੋ।
ਇਹਨੇ ਕੱਲ ਨੂੰ ਸਾਨੂੰ ਨਾ ਰੋਟੀ ਦੇਣੀ ਐ। ਇਹਨੇ ਮੈਨੂੰ ਇਹਦੇ ਚਾਲ ਚੱਲਣ ਲੱਭਣ ਡਏ ਨੇ। ਇਹਨੇ ਰੋਟੀ ਨਹੀਂ ਪਕਾ ਕੇ ਦੇਣੀ। ਇਹਦੇ ਹੁਣ ਦੇ ਪੈਰ ਖੁੱਲ ਗਿਆ ਬਾਹਰ ਜਾਣ ਨੂੰ ਇਹਦਾ।
ਉਹ ਮੰਮੀ ਸਾਰਾ ਦਿਨ ਨਾ ਉਹ ਕੰਮ ਕਰਕੇ ਮਰਦੀ ਰਹਿੰਦੀ ਆ, ਹੁਣ ਤੁਹਾਨੂੰ ਗੱਲਾਂ ਆਉਣ ਡੀਆਂ ਵਾ, ਆਹ ਕਦਰ ਪਾਉਂਦੇ ਉਹਦੇ ਕੰਮ ਦੀ।
ਨਾ ਵੇ ਹੁਣ ਹੀ ਮਰਨ ਡਈ ਆ ਉਹ, ਹੱਥਾਂ ਚੋਂ ਨਿਕਲਦੀ ਜਾਣ ਡਈ ਆ ਉਹ।
ਮੰਮੀ ਇਹੋ ਮੂੰਹ ਨਾਲ ਕਹਿੰਦੇ ਨੇ ਤੁਸੀਂ ਕਿ ਭਾਬੀ ਤੇਰੀ ਚੰਗੀ ਬੜੀ ਆ, ਹੁਣ ਕੀ ਹੋ ਗਿਆ ਉਹਨੂੰ?
ਜਿੰਨਾ ਚਿਰ ਮੇਰੀ ਮੰਨਦੀ ਸੀ ਨਾ ਇਹ, ਉਨਾ ਚਿਰ ਇਹ ਚੰਗੀ ਵੀ ਸੀ। ਇਹ ਹੁਣ ਮੇਰੀ ਗੱਲ ਨਹੀਂ ਮੰਨਦੀ ਕੋਈ ਵੀ ਇਹ।
ਉਹ ਕਿਉਂ ਨਹੀਂ ਮੰਨਦੀ ਮੰਮੀ? ਸਾਰੀਆਂ ਗੱਲਾਂ ਤੇ ਮੰਨਦੀ ਆ। ਭੂਆ ਉਹਨਾਂ ਘਰ ਆਈ ਆ, ਕਪੱਤ ਤੁਸੀਂ ਆਪਣੇ ਘਰ ਪਾ ਕੇ ਬਹਿ ਗਏ ਹੋ।
ਵੇ ਤੈਨੂੰ ਇਹ ਗੱਲ ਦਾ ਨਹੀਂਗਾ ਪਤਾ ਵਿਚਲੀ ਦਾ।
ਉਹ ਮੈਨੂੰ ਸਾਰਾ ਪਤਾ ਮੰਮੀ।
ਹੈਂ, ਕੂੜਾ ਸੁੱਟਣ ਗਈ ਤੇ ਕਿੱਥੇ ਦੀ ਕਿੱਥੇ ਜਾ ਪਹੁੰਚੀ ਸੀ ਇਹ।
ਜੇ ਭੂਆ ਨੂੰ ਵੇਖ ਲਿਆ ਫਿਰ ਕੀ ਚਲ ਗਏ?
ਦੋ ਢਾਈ ਘੰਟੇ ਲਾ ਕੇ ਉਧਰ ਆਈ ਐ। ਇਹਦਾ ਮਤਲਬ ਕੀ ਜਾਂਦਾ?
ਆਈ ਆ ਲਾ ਕੇ।
ਇਹਨੇ ਮੈਨੂੰ ਪੁੱਛੇ ਤੋਂ ਬਗੈਰ ਕਿਉਂ ਗਈ ਏ?
ਅੱਛਾ ਹੁਣ ਤੁਹਾਨੂੰ ਪੁੱਛ ਕੇ ਫੇਰ ਜਾਣਾ ਸੀ ਉਧਰ ਕਿ ਮੈਂ ਭੂਆ ਨੂੰ ਮਿਲਵਾਂ ਜਾ ਕੇ? ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ।
ਕੋਈ ਗੱਲ ਨਹੀਂ, ਮੈਂ ਲੱਗੀ ਆ ਉਹਨੂੰ ਮੁੰਡੇ ਨੂੰ ਵੀ ਫੋਨ ਕਰਨ।
ਉਹ ਕੋਈ ਗੱਲ ਨਹੀਂ, ਵੀਰ ਨਾਲ ਮੈਂ ਆਪੇ ਗੱਲ ਕਰ ਲੂੰਗਾ, ਠੀਕ ਹੈ ਨਾ?
ਆਹ, ਤੂੰ ਕਰ ਲੈ ਕਰ ਚਾਹੇ ਨਾ ਕਰ, ਮੈਂ ਆਪੇ ਗੱਲ ਕਰ ਲੈਨੀ ਆ ਉਹਦੇ ਨਾਲ।
ਆਹ ਪਤਾ ਨਹੀਂ ਕਿੱਦਾਂ ਦੀ ਗੱਲ ਹੋਈ ਤੁਹਾਡੀ।
ਫੋਨ ਲਾ ਕੇ ਤੇ ਫੜਾ ਮੈਨੂੰ, ਮੈਂ ਉਹਦੇ ਨਾਲ ਗੱਲ ਕਰ ਲਾਂ।
ਮੈਂ ਆਪੇ ਗੱਲ ਕਰ ਲੂੰਗਾ, ਠੀਕ ਹੈ ਨਾ ਮੰਮੀ?
ਜਦੋਂ ਮੈਂ ਤੈਨੂੰ ਕਹਿ ਤਾ ਮੈਨੂੰ ਫੋਨ ਲਾ ਕੇ ਦੇ ਇੱਕ ਵਾਰੀ।
ਮੈਂ ਨਹੀਂ ਲਾ ਕੇ ਦੇਣਾ, ਠੀਕ ਹੈ ਨਾ?
ਹੈਂ,
ਹੁਣ ਉਹਨੂੰ ਜਾ ਕੇ ਸੁਣਾ ਲਓ ਸਭ ਕੋਈ ਵਿਆਹ ਕੋ ਕਰਦੀ ਆ।
ਤੇ ਸੁਣਾਉਣਾ ਨਹੀਂ ਉਹਨੂੰ? ਜੇ ਸੁਣਾਵਾਂਗੇ ਤਾਂ ਉਹਨੂੰ ਉਹਨੂੰ ਵੀ ਪਤਾ ਲੱਗੂਗਾ।
ਉਹ ਚੰਗੀ ਭਲੀ ਹੈਗੀ ਆ, ਉਹਨੂੰ ਵਸਣ ਦੋ, ਠੀਕ ਹੈ ਨਾ? ਕੋਈ ਗੱਲ ਨਹੀਂ ਬਾਤ ਨਹੀਂ, ਮੂੰਹ ਚੁੱਕ ਕੇ ਬਸ ਗੱਲਾਂ ਕਰਨ ਡਿਆ ਵੀ ਉਹਨੂੰ ਤੁਸੀਂ। ਮੰਮੀ ਹਜੇ ਤੇ ਇੱਕ ਵਾ, ਹਜੇ ਤੁਸੀਂ ਮੈਨੂੰ ਕਹਿਣ ਦੇ ਵਿਆਹ ਕਰਾ ਲਾ, ਜੇ ਦੋ ਹੋ ਗਈਆਂ ਨਾ ਪਤਾ ਤੁਹਾਨੂੰ ਫੇਰ ਲੱਗਣਾ ਵਾ, ਫੇਰ ਪਤਾ ਨਹੀਂ ਕੀ ਕਰਨਾ ਤੁਸੀਂ।
ਤੇ ਫਿਰ ਮੈਂ ਚੁੱਪ ਕਰਕੇ ਬੈਠੀ ਰਹੂੰਗਾ, ਆਪੇ ਕਰਨ ਕਿ ਨਾ ਕਰਨ।
ਤੇ ਹੁਣ ਹੀ ਚੁੱਪ ਕਰਕੇ ਬੈਠੇ ਰਹੋ।
ਹੈਂ, ਉਹ ਬਹਿਣ ਦਿੰਦੀ ਆ?
ਹਾਂ, ਉਹ ਕੰਮ ਕਰਦੀ ਆ ਵਿਚਾਰੀ।
ਮੈਂ ਤਾਂ ਕਰਦੀ ਕੰਮ ਤੇ ਜੇ ਕਰਦੀ ਕਰਦੀ ਮੈਂ ਬਾਹਰ ਨਹੀਂ ਨਿਕਲਣ ਦੇਣੀ, ਫੇਰ ਨਾ ਆਖੀ।
ਉਹ ਮਿਲਣਾ ਗਿਲਣਾ ਹੁੰਦਾ ਗੁਆਂਢੀਆਂ ਨੂੰ, ਠੀਕ ਹੈ ਨਾ? ਐਵੇਂ ਨਾ ਅੰਦਰ ਵੜ ਕੇ ਬੈਠੇ ਰਹੀਦਾ ਵੀ।
ਅੱਗ ਤੇ ਮੈਂ ਉਹਨਾਂ ਦੇ ਘਰ ਲਾ ਕੇ ਆਈ ਤੇ ਮੈਨੂੰ ਕੀ ਪਤਾ ਭੌਂਕ ਖਰੇ ਸਾਡੇ ਘਰ ਹੀ ਪੈ ਜਾਣੀ ਐ। ਇਹ ਤੇ ਸਾਡੇ ਘਰ ਹੀ ਲੱਗ ਗਈ ਆ ਜਾਪਦੀ। ਘਰ ਤੇ ਮੈਂ ਉਹਨਾਂ ਦਾ ਉਜਾੜਨਾ ਸੀ ਤੇ ਉੱਜਣ ਮੇਰਾ ਆਪਣਾ ਡੈ ਪਿਆ ਵਾ। ਕੋਈ ਗੱਲ ਨਹੀਂ, ਵੱਸ 'ਚ ਤੇ ਮੈਂ ਇਹਨੂੰ ਕਰ ਲੂੰਗੀ। ਅਜੇ ਤੇ ਮੈਂ ਇਹਦੇ ਮੂੰਹ ਵੱਲ ਹੀ ਵੇਖਣ ਡਈ ਆਂ। ਇਹਦੇ ਚਾਹਣ ਚੱਕਰ ਮੈਨੂੰ ਚੰਗੇ ਨੀ ਗਾ ਲੱਗਣ ਡਏ ਇਹਦੇ।
ਫੋਨ ਕਰ ਹੀ ਲੈਣੀ ਆ ਇੱਕ ਵਾਰ।
ਹੈਲੋ,
ਹੈਲੋ।
ਹਾਂਜੀ, ਕੀ ਹਾਲ ਚਾਲ ਜੇ?
ਬਸ ਵਧੀਆ ਰਮਨ, ਤੂੰ ਸੁਣਾ, ਠੀਕ ਠਾਕ ਵਾ?
ਹਾਂਜੀ, ਠੀਕ ਠਾਕ। ਤੇ ਹੋ ਗਏ ਦਰਸ਼ਨ ਮੇਲੇ?
ਹਾਂ ਹਾਂ।
ਅੱਛਾ ਅੱਛਾ, ਠੀਕ ਆ। ਕਦੋਂ ਆਉਂਦੇ?
ਅਸੀਂ ਆ ਜਾਣਾ ਕੱਲ ਨੂੰ।
ਕੱਲ ਨੂੰ ਆ ਜਾਣਾ ਵਾ?
ਕੱਲ ਸ਼ਾਮ ਨੂੰ ਆ ਜਾਣਾ ਏ।
ਚੱਲ ਠੀਕ ਆ, ਮੇਰਾ ਵੀ ਘਰ ਵੱਲ ਧਿਆਨ ਹੀ, ਬੈਠੀ ਤੇ ਭਾਵੇਂ ਮੈਂ ਇੱਥੇ ਹਾਂ।
ਉਹ ਚੱਲ ਰਮਨ, ਇਹ ਵੀ ਤੇਰਾ ਆਪਣਾ ਹੀ ਘਰ ਵਾ, ਇਹ ਕਿਹੜਾ ਬਗਾਨਾ ਵਾ। ਤੇ ਮੈਂ ਕੱਲ ਚਾਰ ਪੰਜ ਵਜੇ ਨਾਲ ਪਹੁੰਚ ਜਾਣਾ ਤੇ ਤੂੰ ਗਿਆਰਾਂ ਕੁ ਵਜੇ ਨਾਲ ਲਵਲੀ ਨੂੰ ਕਹੀਂ ਛੱਡ ਜੇ।
ਕੋਈ ਗੱਲ ਨਹੀਂ, ਲਵਲੀ ਛੱਡ ਜੂਗਾ ਮੈਨੂੰ। ਮੇਰਾ ਨਾ ਆਪ ਧਿਆਨ ਸਗੋਂ ਘਰੇ ਹੀ ਆ, ਭਾਵੇਂ ਕੈਮਰੇ ਕੂਮਰੇ ਲੱਗੇ ਮੈਂ ਚੈੱਕ ਕਰਦੀ ਰਹਿੰਦੀ, ਪਰ ਫਿਰ ਵੀ ਡਰ ਜਿਹਾ ਲੱਗਦਾ ਵਾ, ਸਮਾਂ ਨੀਗਾ ਚੰਗਾ ਹੈਗਾ।
ਓਏ ਆਹੋ, ਨਾਲੇ ਦੋ ਤਿੰਨ ਦਿਨ ਹੋ ਗਏ ਤੈਨੂੰ ਗਈ ਨੂੰ।
ਇਹ ਵੀ ਜਿੱਦ ਕਰਦੀ ਸੀ ਵਹੁਟੀ ਤੇ ਤਾਂ ਕਰਕੇ ਮੈਂ ਆਈ। ਮੈਂ ਤੈਨੂੰ ਕਿਹਾ ਸੀ ਚੱਲ ਕੋਈ ਨਹੀਂ, ਫੁੱਫੜ ਤੇਰਾ ਇੱਥੇ ਆਊ ਹੋਊਗਾ ਤੇ ਫਿਰ ਇਕੱਠੇ ਦੋਵੇਂ ਜਾਣੇ ਹੀ ਆ ਜਾਂਗੇ। ਤੇ ਆਂਦੀ ਭੂਆ ਜੀ ਇਕੱਲਿਆਂ ਨੇ ਕੀ ਕਰਨਾ ਵਾ, ਤੇ ਆ ਜਾਓ ਤੁਸੀਂ ਇੱਥੇ।
ਉਹ ਚੱਲ ਇੱਥੇ ਗੱਲਾਂ ਬਾਤਾਂ ਕਰਦਿਆਂ ਤੇਰਾ ਟਾਈਮ ਲੰਘ ਗਿਆ ਵਾ।
ਹਾਂਜੀ ਹਾਂਜੀ, ਹੋਰ ਬੱਚਿਆਂ ਦਾ ਆਇਆ ਜੇ ਫੋਨ?
ਹਾਂ, ਬੱਚਿਆਂ ਦਾ ਹੈ ਠੀਕ ਠਾਕ ਆ, ਵਧੀਆ।
ਅੱਛਾ ਅੱਛਾ, ਠੀਕ ਠੀਕ ਆ। ਤੇ
ਤੇ ਚੱਲ ਫਿਰ ਤੂੰ ਨਾ ਕੱਲ ਨੂੰ ਆ ਜੀ ਫਿਰ, ਹੈਂ।
ਹਾਂ, ਕੋਈ ਨਹੀਂ, ਮੈਂ ਆ ਜਾਊਂਗੀ ਕੱਲ ਨੂੰ।
ਹਾਂ ਚਲੋ ਠੀਕ ਆ।
ਠੀਕ ਆ, ਚੰਗਾ।
ਚੰਗਾ ਜੀ।
ਲੈ ਚੰਗਾ ਹੋ ਗਿਆ ਨਾ ਮੈਂ ਫੋਨ ਕਰ ਲਿਆ ਵਾ, ਤੇ ਕਹਿਣ ਡੇ ਵੀ ਮੈਂ ਵੀ ਕੱਲ ਨੂੰ ਆ ਜਾਣਾ ਵਾ ਤੇ ਤੂੰ ਵੀ ਗਿਆਰਾਂ ਕੁ ਵਜੇ ਨਾ ਆ ਜੀ। ਲਵਲੀ ਨੂੰ ਕਹੂੰਗੀ ਵੀ ਜਾ ਕੇ ਮੈਨੂੰ ਤਾਂ ਛੱਡ ਹੀ ਆ। ਜਾਂਦਿਆਂ ਨੂੰ ਇਹ ਆ ਵੀ ਸਾਫ਼ ਸਫਾਈ ਤਾਂ ਕਰੂੰਗੀ, ਨੇਰੀ ਝੱਖੜ ਤੇ ਰੋਜ਼ ਆ ਜਾਂਦਾ ਵਾ ਤੇ ਵਿਹੜੇ ਵਿੱਚ ਤੇ ਪਿਆ ਹੋਣਾ ਗੋਡੇ ਗੋਡੇ ਗੰਦ, ਸਾਰਾ ਦਿਨ ਤਾਂ ਸਫਾਈ ਕਰਦਿਆਂ ਲੰਘ ਜਾਂਦਾ। ਘਰ ਹੋਈਏ ਤੇ ਨਾਲੋਂ ਨਾਲ ਸਫਾਈ ਹੋ ਜਾਂਦੀ ਆ, ਜਦੋਂ ਘਰ ਨਾ ਨਾ ਹੋਈਏ ਤੇ ਰੋਜ਼ ਹੀ ਨੇਰੀ ਆ ਜਾਂਦੀ ਆ, ਅੰਦਰ ਬਾਹਰ ਕਿਤੇ ਘੱਟੇ ਨਾ ਭਰੇ ਹੋਣੇ ਆ।
ਮੈਨੂੰ ਲੱਗਦਾ ਭੂਆ ਜੀ ਅੰਦਰ ਬੈਠੇ ਆ ਤੇ ਮੈਂ ਇਦਾਂ ਕਰਦੀ ਆ, ਮੇਰੇ ਮਨ ਦੇ ਵਿੱਚ ਨਾ ਇੱਕ ਗੱਲ ਆਉਣ ਡਈ ਆ ਵੀ ਭੂਆ ਜੀ ਨੂੰ ਨਾ ਪਤਿਆਉਂਦੀ ਆ, ਭਲਾ ਪੁੱਛਦੀ ਆ ਵੀ ਭਲਾ ਪਹਿਲੀ ਵਹੁਟੀ ਨੂੰ ਕੀ ਹੋਇਆ ਸੀ, ਭਲਾ ਇਹ ਕੀ ਦੱਸਦੇ ਆ ਵੀ ਚਾਚੀ ਵਾਲੀ ਗੱਲ ਸੱਚ ਵਾ ਕਿ ਜਾਂ ਝੂਠ ਵਾ, ਪੁੱਛਦੀ ਆ ਭਲਾ।
ਰੁਪਿੰਦਰ ਪਤਾ ਨਹੀਂ ਕਿੱਥੇ ਚਲ ਗਈ ਹੈ। ਰੁਪਿੰਦਰ ਤੂੰ ਕਿੱਥੇ ਚਲ ਗਈ? ਹਾਂ, ਮੈਂ ਤਾਂ ਆਵਾਜ਼ਾਂ ਮਾਰਨ ਡਈ ਹਾਂ।
ਜਾਣਾ ਭੂਆ ਜੀ ਕਿੱਥੇ ਆ? ਮੈਂ ਤੇ ਬਾਥਰੂਮ ਤੱਕ ਗਈ ਸੀ ਮਾੜਾ ਜਿਹਾ।
ਅੱਛਾ ਅੱਛਾ,
ਹਾਂ, ਤੇ ਤੁਸੀਂ ਖਾ ਲਈ ਰੋਟੀ ਪਾ ਕੇ?
ਹਾਂ ਰੋਟੀ ਮੈਂ ਖਾ ਲਈ ਆ। ਉਹ ਨਾ ਤੇਰੇ ਫੁੱਫੜ ਦਾ ਫੋਨ ਆਉਣ ਡਿਆ ਸੀਗਾ, ਕਹਿਣ ਡੇ ਵੀ ਆ ਜਾ, ਮੈਂ ਵੀ ਕੱਲ ਨੂੰ ਆ ਜਾਣਾ ਵਾ।
ਕੀ ਕਹਿੰਦੇ?
ਤੈਨੂੰ ਪਤਾ ਵਾ ਰੋਜ਼ ਤਾਂ ਨੇਰੀ ਆ ਜਾਂਦੀ ਆ ਤੇ ਘਰ ਵੀ ਚੰਗਾ ਖਲਾਰਾ ਪਿਆ ਹੋਣਾ ਵਾ।
ਅੱਛਾ।
ਮੇਰਾ ਇਰਾਦਾ ਲਵਲੀ ਨੂੰ ਕਹਾਂ ਵੀ ਮੈਨੂੰ ਛੱਡਿਆ, ਮੈਂ ਜਾ ਕੇ ਸਾਫ਼ ਸਫਾਈ ਤੇ ਕਰਾਂ, ਮੁੜ ਕੇ ਤਾਂ ਘਰ ਖਲੋਣ ਨੂੰ ਜੀ ਨਹੀਂ ਕਰਦਾ ਹੁੰਦਾ।
ਭੂਆ ਜੀ, ਗੱਲ ਤੇ ਤੁਹਾਡੀ ਠੀਕ ਵਾ। ਹੁਣ ਤੁਹਾਨੂੰ ਕਿੰਨੇ ਦਿਨ ਹੀ ਹੋ ਗਏ ਆ ਤੇ ਘਰ ਖਲਾਰਾ ਤੇ ਪੈ ਹੀ ਜਾਂਦਾ ਵਾ। ਤੇ ਕੋਈ ਨਹੀਂ, ਤੁਸੀਂ ਪੁੱਛ ਲਓ ਇਹਨਾਂ ਨੂੰ ਤੇ ਤੁਸੀਂ ਅੱਜ ਹੀ ਚੱਲ ਜਾਓ। ਨਹੀਂ
ਮੇਰਾ ਤਾਂ ਇਰਾਦਾ ਸੀ ਕੱਲ ਗਿਆਰਾਂ ਕੁ ਵਜੇ ਚੱਲ ਜੂੰਗੀ। ਕੋਈ ਨਹੀਂ, ਲਵਲੀ ਆਉਂਦਾ ਨਾ ਇਹਨੂੰ ਪੁੱਛ ਲੈਣੀ ਆ, ਜੇ ਇਹਦਾ ਟਾਈਮ ਹੋਊਗਾ ਨਾ ਤੇ ਮੈਨੂੰ ਅੱਜ ਹੀ ਛੱਡ ਆਊਗਾ।
ਹਾਂਜੀ ਭੂਆ ਜੀ, ਦਿਨ ਤੇ ਹਲੇ ਬੜਾ ਵਾ ਤੇ ਕੋਈ ਗੱਲ ਨਹੀਂ, ਸ਼ਾਮ ਨੂੰ ਆ ਜਾਣਾ ਇਹਨਾਂ ਨੇ ਟਾਈਮ ਨਾਲ ਹੀ। ਤੇ ਹਾਂ ਤੇ ਪਿੰਡ ਵਾ ਤੇ ਕੋਈ ਨਹੀਂ ਛੱਡ ਆਉਣਗੇ ਜਾ ਕੇ।
ਚੱਲ ਕੋਈ ਨਹੀਂ ਪੁੱਤ, ਪੁੱਛਿਆ ਹੀ ਆ ਨਾ।
ਆਹ।
ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ ਇੱਕ। ਭੂਆ ਜੀ, ਮੈਨੂੰ ਨਾ ਸੱਚ ਦੱਸਿਓ ਜੋ ਵੀ ਹੋਊਗਾ। ਜਿਹੜੀ ਭਲਾ ਲਵਲੀ ਦੀ ਪਹਿਲੀ ਵਹੁਟੀ ਸੀ, ਉਹਦੇ ਨਾਲ ਕੀ ਹੋਇਆ ਸੀ?
ਪੁੱਤ, ਹੁਣਾ ਹਣਾ ਕੀ ਸੀ, ਉਹਦਾ ਥੋੜਾ ਜਿਹਾ ਸੁਭਾਅ ਉਦਾਂ ਦਾ ਸੀ, ਕਿਸੇ ਦੀ ਗੱਲ ਨਹੀਂ ਜਰਦੀ ਹੁੰਦੀ, ਆਪਣੀਆਂ ਮਰਜ਼ੀਆਂ ਕਰਦੀ ਹੁੰਦੀ ਸੀ, ਨਾ ਤਾਂ ਲਵਲੀ ਨੂੰ ਪੱਲੇ ਬੰਨ੍ਹਦੀ ਹੁੰਦੀ ਸੀ। ਜੇ ਇਹਨੇ ਕਹਿਣਾ ਏਦਾਂ ਨਹੀਂ ਤੇ ਏਦਾਂ ਕਰ ਲਾ, ਉਹਨੇ ਉਲਟ ਪਾਸੇ ਜਾਣਾ। ਫਿਰ ਤੈਨੂੰ ਪਤਾ ਹੀ ਆ ਵੀ ਬੰਦੇ ਬਰਦਾਸ਼ਤ ਕਰਦੇ ਆ। ਉਹਨੇ ਨਾ ਆਪੇ ਕੁਝ ਕਰ ਲਿਆ ਸੀ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੋਇਆ।
ਸੱਚ ਭੂਆ ਜੀ, ਉਹਨੇ ਆਪੇ ਕਰ ਲਿਆ ਸੀ ਕੁਛ ਕਿ ਜਾਂ ਕੁਛ ਹੋਇਆ ਸੀ ਉਹਦੇ ਨਾਲ?
ਲੈ ਪੁੱਤ, ਮੈਂ ਤੇਰੇ ਨਾਲ ਝੂਠ ਬੋਲਣਾ ਵਾ? ਨਾਲੇ ਮੈਂ ਕਿਹੜੀ ਇੱਥੇ ਜ਼ਮੀਨ ਵੰਡਾ ਕੇ ਖੜਨੀ ਆ ਵੀ ਮੈਂ ਝੂਠ ਬੋਲਾਂ? ਜੋ ਸੱਚੀ ਗੱਲ ਹੈਗੀ ਆ ਮੈਂ ਤੈਨੂੰ ਦੱਸਦੀ ਆ। ਜੇ ਹੁਣ ਤੂੰ ਚੰਗੀ ਆ ਤੇ ਮੈਂ ਸਾਰਿਆਂ ਨੂੰ ਚੰਗੀ ਕਹਿਣਾ, ਤੇ ਜੇ ਉਹ ਇਦਾਂ ਦੀ ਸੀ ਤੇ ਇਦਾਂ ਦੀ ਕਹਿਣਾ ਵੀ ਅੱਗੇ ਬੋਲਦੀ ਸੀ, ਮਰਜ਼ੀਆਂ ਕਰਦੀ ਸੀ ਆਪਣੀਆਂ, ਮਾਂ ਪਿਓ ਵੀ ਇਦਾਂ ਦਾ ਸੀਗਾ, ਪੈਸੇ ਲੈ ਕੇ ਤੇ ਰਾਜ਼ੀਨਾਮਾ ਕਰ ਲਿਆ। ਨਹੀਂ ਤਾਂ ਮਰੀ ਧੀ ਦਾ ਮੁੱਲ ਕੌਣ ਪਾਉਂਦਾ ਵਾ? ਤੂੰ ਆਪ ਸਿਆਣੀ ਆ।
ਭੂਆ ਜੀ, ਮੈਨੂੰ ਸੱਚ ਦੱਸ ਦਿਓ ਜੋ ਵੀ ਹੈਗਾ ਵਾ, ਮੇਰੇ ਨਾਲ ਝੂਠ ਨਾ ਬੋਲੋ। ਉਹਦੇ ਨਾਲ ਕੀ ਹੋਇਆ ਵਾ, ਮੈਨੂੰ ਸੱਚ ਦੱਸ ਦਿਓ ਤੁਸੀਂ।
ਲੈ ਦੱਸ, ਮੈਂ ਝੂਠ ਕਿਉਂ ਬੋਲਣਾ ਵਾ?